ਹੁਣ ਰਾਜੇ ਲੋਕ ਫਕੀਰਾਂ ਦੇ ਦਰ ਤੇ ਆਉਂਦੇ ਹੀ ਰਹਿੰਦੇ ਨੇ। ਬਾਦਸ਼ਾਹ ਅਕਬਰ ਆਪਣੇ ਕਰਿੰਦਿਆਂ ਨੂੰ ਲੈ ਕੇ ਇੱਕ ਵਾਰ ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਜੀ ਦੇ ਦਰਸ਼ਨਾਂ ਨੂੰ ਆਇਆ। ਕਈ ਲੋੜਾਂ ਹੁੰਦੀਆਂ ਨੇ ਬਾਦਸ਼ਾਹਾਂ ਦੀਆਂ, ਫਕੀਰਾਂ ਅੱਗੇ ਬੇਨਤੀਆਂ ਕਰਦੇ ਨੇ। ਬੜੀ ਵਡਿਆਈ ਸੁਣੀ ਗੁਰੂ ਅਮਰਦਾਸ ਮਹਾਰਾਜ ਦੀ ਤੇ ਕਦਮ ਬੋਸੀ ਕਰਨ ਆਇਆ। ਮਜਲਸ ਦੇ ਬਾਹਰ, ਧਰਮਸ਼ਾਲਾ ਦੇ ਬਾਹਰ ਆ ਕੇ ਹੱਥ ਜੋੜੇ ਵੀ ਮੈਂ ਗੁਰੂ ਅਮਰਦਾਸ ਜੀ ਨੂੰ ਮਿਲਣਾ, ਦਰਸ਼ਨ ਕਰਨੇ ਨੇ। ਸੇਵਾਦਾਰ ਨੇ, ਹਲਕਾਰੇ ਨੇ ਜਾ ਕੇ ਸੁਨੇਹਾ ਦੇਤਾ, ਗੁਰੂ ਅਮਰਦਾਸ ਮਹਾਰਾਜ ਭਾਰਤ ਵਰਸ਼ ਦਾ ਬਾਦਸ਼ਾਹ ਅਕਬਰ ਆਇਆ ਹੈ, ਦਰਸ਼ਨ ਕਰਨੇ ਚਾਹੁੰਦਾ। ਤੇ ਗੁਰੂ ਅਮਰਦਾਸ ਜੀ ਕਹਿੰਦੇ ਪਹਿਲੇ ਪੰਗਤ ਪਾਛੇ ਸੰਗਤ। ਉਹਨੂੰ ਕਹੋ ਪਹਿਲਾਂ ਪੰਗਤ ਵਿੱਚ ਬਵੇ, ਲੰਗਰ ਛਕੇ, ਫਿਰ ਸੰਗਤ ਚ ਆ ਜਾਵੇ, ਫਿਰ ਦਰਸ਼ਨ ਦਵਾਂਗੇ। ਤੇ ਬੜਾ ਵਧੀਆ ਕਨਸੈਪਟ ਹੈ, ਪਹਿਲਾਂ ਪੰਗਤ ਫਿਰ ਸੰਗਤ। ਸਾਡੇ ਉਲਟ ਹੋ ਗਿਆ ਹੁਣ, ਪਹਿਲਾਂ ਸੰਗਤ ਫਿਰ ਪੰਗਤ ਹੈ। ਸੱਤ ਅੱਠ ਵਜੇ ਤੇ ਦੀਵਾਨ ਸ਼ੁਰੂ ਹੁੰਦਾ, ਗਿਆਰਾਂ ਬਾਰਾਂ ਵਜੇ ਸਮਾਪਤੀ ਹੋ ਜਾਂਦੀ ਹੈ। ਤੇ ਜਦੋਂ ਬਾਰਾਂ ਕੁ ਵਜੇ ਨਾਲ ਲੰਗਰ ਛਕੀਦਾ, ਜਾਂਦਿਆਂ ਲੇਟ ਜਾਈਦਾ, ਉਹ ਪਚਦਾ ਵੀ ਔਖਾ, ਫਿਰ ਰੋਗ ਸੋਗ ਵੀ ਖੜੇ ਹੋ ਜਾਂਦੇ ਨੇ। ਹੁਣ ਜਦੋਂ ਸੱਤ ਵਜੇ ਦੀਵਾਨ ਸੱਜਣਾ ਹੈ, ਪਹਿਲਾਂ ਲੰਗਰ ਜੇ ਛਕਿਆ ਹੋਵੇ, ਦੋ ਚਾਰ ਘੰਟੇ ਦੀਵਾਨ ਚ ਬਹੁਤੇ ਪਚ ਜਾਵੇ, ਸਰੀਰ ਦਾ ਵੀ ਨੁਕਸਾਨ ਨਾ ਹੋਵੇ ਤੇ ਅੰਮ੍ਰਿਤ ਵੇਲੇ ਜਾਗਣਾ ਵੀ ਸੌਖਾ ਹੋ ਜਾਵੇ। ਹੁਣ ਬਾਰਾਂ ਵਜੇ ਲੇਟ ਕੇ ਤੇ ਨਾ ਅੰਮ੍ਰਿਤ ਵੇਲਾ ਹੀ ਸਾਂਭਿਆ ਜਾਣਾ, ਨਾ ਸਰੀਰ ਹੀ ਸਾਂਭਿਆ ਜਾਂਦਾ ਹੈ। ਦੂਸਰਾ ਲੰਗਰ ਨਾਲ ਤਾਂ ਰੱਖਿਆ ਹੈ ਵੀ ਭਾਊ ਹੋਣੀ ਸਾਰੀ ਦਿਹਾੜੀ ਦੀਵਾਨ ਸੁਣਦੇ ਰਹਿਣ, ਜਾ ਕੇ ਮਾਈਆਂ ਨੂੰ ਸਤਾਉਣ ਵੀ ਰੋਟੀ ਪਕਾਓ। ਮਹਾਰਾਜ ਕਹਿੰਦੇ ਜੇ ਮਨ ਦੀ ਖੁਰਾਕ ਮੇਥੋਂ ਲੈ ਗਿਆ ਹੈ ਨਾ katha ਕੀਰਤਨ, ਤਨ ਦੀ ਖੁਰਾਕ ਦਾ ਪ੍ਰਬੰਧ ਵੀ ਆਵੇ ਤੈਨੂੰ ਇੱਥੇ ਕਰ ਦਿੰਦਾ। ਲੋੜਵੰਦਾਂ ਨੂੰ ਵੀ ਫਿਰ ਨਦਰੇ ਨਿਆਮਤ ਕੀਤੀ ਗਈ ਗੁਰਾਂ ਵੱਲੋਂ। ਗੁਰੂ ਦੇ ਦਰ ਤੇ ਤਨ ਤੇ ਮਨ ਦੀ ਖੁਰਾਕ ਦੋਨੋਂ ਹੀ ਵਰਤਦੀਆਂ ਨੇ। ਤੇ ਇੱਥੇ ਪਹਿਲਾਂ ਪੰਗਤ ਰੱਖੀ ਵੀ ਲੰਗਰ ਛਕ ਆ, ਭੁੱਖੇ ਤੂੰ ਕਿੱਥੇ ਤੇਰੇ ਕੋਲੋਂ katha ਕੀਰਤਨ ਸੁਣਿਆ ਜਾਣਾ, ਭੂਖੇ ਭਗਤ ਨਾ ਕੀਜੈ, ਜੈ ਮਾਲਾ ਆਪਣੀ ਲੀਜੈ, ਬਾਣੀ ਚਾਹੁੰਦਾ। ਇਹਦਾ ਮਤਲਬ ਇਹ ਵੀ ਨਾ ਸਮਝੋ ਵੀ ਟੋਕਰਾ ਰੋਟੀਆਂ ਦਾ ਖਾ ਆਉਣਾ, ਘਰਾੜੇ ਮਾਰੀ ਜਾਓ ਦੀਵਾਨ ਚ ਆ ਕੇ, ਨਾ, ਉਹਨਾਂ ਕੀ ਛਕਣਾ, ਸਰੀਰ ਚੱਲਦਾ ਰਵੇ।
ਹੁਣ ਅਕਬਰ ਬੜੀ ਨਿਮਰਤਾ ਵਿੱਚ ਆਇਆ ਸੀ। ਨੀਵੇਂ ਹੋਣਾ ਪੈਂਦਾ ਜਦੋਂ ਕੁਝ ਮੰਗਣਾ ਹੋਵੇ। ਜਾ ਕੇ ਚੁੱਪਚਾਪ ਪੰਗਤ ਵਿੱਚ ਬਹਿ ਗਿਆ। ਕੀ ਵੇਂਹਦਾ ਹੈ ਉੱਥੇ? ਬ੍ਰਾਹਮਣ, ਛਤਰੀ, ਸੂਦ, ਵੈਸ਼ ਸਾਰੇ ਬੈਠੇ ਲੰਗਰ ਛਕਦੇ ਨੇ। ਕਿਸੇ ਲਈ ਕੋਈ ਵੱਖਰੀ ਵਿਛਾਈ ਨਹੀਂ ਹੈ ਉੱਥੇ, ਪੰਗਤ ਲੱਗੀ ਹੋਈ ਹੈ। ਲੰਗਰ ਛਕਿਆ ਅਕਬਰ ਨੇ। ਔਰ ਸੰਗਤ ਦੀ ਵੀ ਇਹ ਮਰਿਆਦਾ ਹੈ, ਭੁੰਜੇ ਹੀ ਬਹਿਣਾ ਪੈਂਦਾ ਹੈ। ਪਿੰਡਾਂ 'ਚ ਤੇ ਹਜੇ ਬਚਾਅ ਹੈ, ਬਾਹਰ ਦੇ ਮੁਲਕਾਂ 'ਚ ਜਾਂ ਮੈਟਰੋ ਟਾਊਨਾਂ 'ਚ ਬੜੀ ਪ੍ਰੋਬਲਮ ਆ ਗਈ ਹੈ, ਦਰਬਾਰ 'ਚ ਹੀ ਕੁਰਸੀਆਂ ਲਾ ਲੈਂਦੇ ਨੇ। ਬਾਕੀ ਪ੍ਰੇਮ ਨਾਲ ਸਮਝਾਉਣਾ ਚਾਹੀਦਾ, ਧਰਮ ਦਾ ਮਾਰਗ ਪ੍ਰੇਮ ਦਾ ਮਾਰਗ ਹੈ, ਡਾਂਗ ਨਾਲ ਨਹੀਂ ਸਮਝਾਇਆ ਜਾਂਦਾ। ਡਾਂਗ ਕਾਨੂੰਨ ਵਾਹੁੰਦਾ ਹੈ, ਧਰਮ ਪ੍ਰੇਮ ਸਿਖਾਉਂਦਾ ਹੈ। ਕਾਨੂੰਨ ਇਦਾਂ ਹੀ ਕਰਦਾ, ਤੁਸੀਂ ਰੈੱਡ ਲਾਈਟ ਜੰਪ ਕਰੋ, ਉਹ ਪੁਲਿਸ ਵਾਲਾ ਖਲੋਤਾ ਹੁੰਦਾ, ਦੋ ਚਾਰ ਚਪੇੜਾਂ ਛੱਡ ਦਿੰਦਾ ਮੋਟਰਸਾਈਕਲ ਵਾਲੇ। ਕਾਨੂੰਨ ਲਾਗੂ ਕਰਨਾ ਹੈ, ਧੱਕੇ ਨਾਲ ਹੋਵੇਗਾ, ਚਲਾਨ ਕੱਟ ਦਵੇਗਾ। ਧਰਮ ਦੀ ਕੋਈ ਵੀ ਤੁਸੀਂ ਉਲੰਘਣਾ ਕਰੋ, ਤੁਹਾਨੂੰ ਪ੍ਰੇਮ ਨਾਲ ਸਮਝਾਇਆ ਜਾਂਦਾ ਵੀ ਇਹ ਗਲਤ ਕਰ ਰਿਹਾ। ਸਿੱਖੀ ਦਾ ਸਿਧਾਂਤ ਪ੍ਰੇਮ ਨਾਲ ਪ੍ਰਫੁੱਲਤ ਹੈ। ਕਲਗੀਧਰ ਕਹਿੰਦੇ, ਜਤਰ ਤਤਰ ਦਿਸਾ ਵਿਸਾ ਹੋਏ ਫੈਲਿਓ, ਅਨੁਰਾਗ ਹਰ ਜ਼ਰੇ ਚ ਪ੍ਰੇਮ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰੇਮ ਕਰੋਗੇ ਤੇ ਪ੍ਰਭੂ ਨੂੰ ਪਾਓਗੇ। ਹੁਣ ਉੱਥੇ ਕਹਿ ਦਿੰਦੇ ਵੀ ਅਸੀਂ ਚੂਲਾ ਪਵਾਇਆ ਹੈ, ਸਾਡੇ ਗੋਡੇ ਨਵੇਂ ਨੇ, ਮੁੜਦੇ ਨਹੀਂ। ਕੋਈ ਦੋ ਰਾਏ ਨਹੀਂ, ਆਪਾਂ ਮਜ਼ਾਕ ਨਹੀਂ ਉਡਾ ਸਕਦੇ ਕਿਸੇ ਦਾ, ਹੋ ਸਕਦਾ ਮੁਸ਼ਕਲ ਹੋਵੇ, ਪਰ ਰਾਜ ਦਰਬਾਰ ਦੀ ਮਜਲਸ ਦੀ ਮਰਿਆਦਾ ਹੁੰਦੀ ਹੈ ਵੀ ਤਖਤ ਰਾਜੇ ਦਾ ਹੀ ਹੁੰਦਾ, ਬਾਕੀ ਭੁੰਜੇ ਬਹਿੰਦੇ ਨੇ। ਤੇ ਹੋਣਾ ਇਹ ਚਾਹੀਦਾ ਹੈ ਵੀ ਸੋਹਣਾ ਦਰਬਾਰ ਬਣਿਆ ਹੁੰਦਾ ਹੈ, ਜਿਹਦੇ ਕੋਲੋਂ ਨਹੀਂ ਚੌਂਕੜਾ ਲੱਗਦਾ ਉਹ ਮਜਲਸ ਤੋਂ ਬਾਹਰੇ ਕੁਰਸੀ ਡਾਹ ਲਵੇ, ਕੋਈ ਸ਼ੀਸ਼ੇ ਦੀ ਦੀਵਾਰ ਹੋਵੇ, ਕੋਈ ਝਰਨੇ ਲੱਗੇ ਹੋਣ, ਗੁਰਾਂ ਦੇ ਦਰਸ਼ਨ ਵੀ ਹੋਈ ਜਾਣ ਤੇ ਦਰਬਾਰ ਦੀ ਮਰਿਆਦਾ ਵੀ ਰਵੇ। ਹੁਣ ਗੁਰੂ ਗ੍ਰੰਥ ਸਾਹਿਬ ਦਾ ਹੁਕਮ ਹੈ ਵੀ ਤੁਸੀਂ ਭੁੰਜੇ ਬਹਿਣਾ ਹੈ, ਭਾਵੇਂ ਪੰਗਤ ਹੈ ਭਾਵੇਂ ਸੰਗਤ ਹੈ, ਮੈਂ ਕੋਲੋਂ ਨਹੀਂ ਬਣਾਇਆ। ਵੈਸੇ ਵੀ ਤੁਹਾਨੂੰ ਦੱਸਾਂ, ਸਾਊਥ ਇੰਡੀਅਨਸ ਵੱਲ ਜਾਓ ਵੀ ਭੁੰਜੇ ਬਹਿ ਕੇ ਹੀ ਲੰਗਰ ਛਕਦੇ ਨੇ। ਡਾਈਜੈਸਟਿਵ ਸਿਸਟਮ ਦਾ ਕੋਈ ਢਾਂਚਾ ਇਦਾਂ ਦਾ ਆਂਹਦੇ ਹੈ ਵੀ ਪਾਚਨ ਸ਼ਕਤੀ ਇਦਾਂ ਹੀ ਵੱਧਦੀ ਹੈ, ਇਉਂ ਬਹਿ ਕੇ ਛਕਣ ਨਾਲ ਹੀ। ਸਾਇੰਟੀਫਿਕ ਤੌਰ ਤੇ ਉਹ ਐਕਸਪਲੇਨ ਬੜਾ ਕਰਦੇ ਨੇ, ਕੇਰਲਾ ਵੱਲ ਜਾਓ, ਖੈਰ ਇਹ ਲੰਮੀਆਂ ਗੱਲਾਂ ਨੇ।
ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ ਜੀ ਬਹਿਣਾ ਕਿੱਦਾਂ ਚਾਹੀਦਾ। ਮਹਾਰਾਜ ਕਹਿੰਦੇ ਨੇ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਹਰ ਨਾਮੈ ਕੇ ਹੋਵਹੁ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਸਫਾ ਕੀ ਹੁੰਦਾ ਹੈ? ਚੌਪੜ ਖੇਲਣ ਲਈ ਭੁੰਜੇ ਦਰੀ ਵਿਛਾਉਂਦੇ ਨਾ ਲੋਕ ਜੂਆ ਖੇਡਣ ਲਈ, ਜਾਂ ਮੁਸੱਲਾ ਵਿਛਾਉਂਦੇ ਨੇ ਨਾ, ਸਫ ਵਿਛਾਉਂਦੇ ਨੇ, ਅਰਬੀ ਦਾ ਲਫ਼ਜ਼ ਹੈ ਸਫਾ, ਸਫ ਵਿਛਾਈ ਨੂੰ ਕਹਿ ਦਿੰਦੇ ਨੇ, ਚਟਾਈ ਨੂੰ, ਪੰਕਤੀ ਨੂੰ, ਕਤਾਰ ਨੂੰ, ਲਾਈਨ ਵਿੱਚ ਬਹਿਣ ਨੂੰ, ਭੁੰਜੇ ਬਹਿਣ ਨੂੰ। ਹੁਣ ਮਹਾਰਾਜ ਕਹਿੰਦੇ ਗੁਰਮੁਖ ਨੇ ਜਦੋਂ ਵੀ ਬਹਿਣਾ, ਕੋਈ ਝਗੜਾ ਨਜਿੱਠਣਾ ਹੈ, ਗੁਰੂ ਦੀ ਹਜ਼ੂਰੀ 'ਚ ਆਉਣਾ ਹੈ ਤੇ ਸਫਾ ਵਿਛਾ ਕੇ ਬਹਿਣਾ ਹੈ। ਇੱਥੇ ਕਿਤੇ ਨਹੀਂ ਲਿਖਿਆ ਕੁਰਸੀ ਤੇ ਬਹਿਣਾ, ਕਿਤੇ ਨਹੀਂ ਲਿਖਿਆ ਇੱਥੇ ਪਲੰਘੇ ਤੇ ਬਹਿਣਾ ਹੈ। ਇੱਕ ਗੱਲ ਹੋਰ ਸੁਣ ਲਿਓ, ਗੁਰੂ ਦਾ ਘਰ ਹੈ ਤੇ ਗੁਰੂ ਦੀ ਮਰਿਆਦਾ ਹੀ ਲਾਗੂ ਹੋਣੀ ਚਾਹੀਦੀ ਹੈ, ਤੁਹਾਡੀ ਨਹੀਂ। ਤੁਹਾਡੀ ਮਰਿਆਦਾ ਤੁਹਾਡੇ ਘਰ ਮੁਬਾਰਕ ਹੈ। ਹੁਣ ਮੰਨ ਲਓ ਤੁਹਾਡੀ ਆਪਣੀ ਫੀਲਡ ਹੈ, ਤੁਹਾਡੇ 'ਚ ਕੋਈ ਬੈਠਾ ਹੋਵੇਗਾ ਇੰਜੀਨੀਅਰ, ਕੋਈ ਆਰਕੀਟੈਕਟ ਡਿਜ਼ਾਈਨਰ ਬੈਠਾ ਹੋਵੇਗਾ, ਇੱਥੋਂ ਐਵੇਂ ਕੋਈ ਮੂੰਹ ਚੁੱਕ ਕੇ ਤੁਰਿਆ ਆਵੇ, ਉਹਨੂੰ ਇੰਜੀਨੀਅਰ ਨੂੰ ਆਖੇ ਵੀ ਲਿਆ ਆ ਕਾਗਜ਼ ਦੇ, ਆ ਨਕਸ਼ੇ ਦੇ, ਆ ਪੈਨ ਦੇ, ਮੈਂ ਤੇਰਾ ਕੋਈ ਕੰਮ ਕਰਦਾ, ਤੇ ਉਹ ਗਲ ਪੈਣ ਤੱਕ ਜਾਵੇਗਾ ਇੰਜੀਨੀਅਰ ਵੀ ਤੇਰੀ ਇਹ ਫੀਲਡ ਨਹੀਂ ਹੈ, ਆਪਣਾ ਕੰਮ ਕਰ ਜਾ ਕੇ, ਇਹ ਮੇਰਾ ਕਰਮ ਹੈ। ਤੁਸੀਂ ਦੰਦਾਂ ਵਾਲਾ ਡਾਕਟਰ ਕਿਧਰੇ ਫਿਜ਼ੀਓਥੈਰੇਪਿਸਟ ਕੋਲ ਬੀ ਡੀ ਐਸ ਚਲਿਆ ਜਾਵੇ, ਮੈਂ ਹੱਡੀਆਂ ਦਾ ਇਲਾਜ ਕਰਾਂ, ਤੇ ਫਿਜ਼ੀਓਥੈਰੇਪਿਸਟ ਨੇ ਆਖਣਾ ਗਲੋਂ ਲੈ ਜਾ ਕੇ ਆਪਣੇ ਉੱਥੇ ਦੰਦਾਂ ਦਾ ਇਲਾਜ ਕਰ, ਤੇਰੀ ਫੀਲਡ ਇਹ ਨਹੀਂ ਹੈ, ਤੇਰਾ ਸਿਧਾਂਤ ਇੱਥੇ ਨਹੀਂ ਚੱਲਣਾ। ਜਦੋਂ ਤੁਹਾਡੀ ਫੀਲਡ ਤੁਹਾਡੇ ਘਰ ਵਿੱਚ ਤੁਹਾਡਾ ਸਿਧਾਂਤ ਚੱਲਦਾ ਹੈ ਤੇ ਗੁਰਦੁਆਰੇ ਤੁਹਾਡਾ ਕਿਉਂ ਸਿਧਾਂਤ ਚੱਲੇ, ਉੱਥੇ ਗੁਰੂ ਦਾ ਚੱਲਣਾ ਹੈ। ਇੱਥੇ ਜਿਹੜਾ ਮਰਜ਼ੀ ਸਿਰ ਤੇ ਬਹਿ ਜਾਂਦਾ, ਨਹੀਂ ਜੀ ਮੈਂ ਤੇ ਏਦਾਂ ਹੀ ਬਹਿਣਾ ਤੇ ਏਦਾਂ ਹੀ ਬਹਿਣਾ, ਮੈਂ ਤੇ ਏਦਾਂ ਹੀ ਕਰਨਾ ਤੇ ਏਦਾਂ ਹੀ ਕਰਨਾ, ਫਿਰ ਤੂੰ ਸਿੱਖ ਥੋੜ੍ਹੀ ਹੈ, ਤੇਰੇ ਵਿੱਚ ਹੰਕਾਰ ਹੈ। ਤੇ ਜਿੱਥੇ ਹੰਕਾਰ ਹੈ, ਜਿੱਥੇ ਮਰਜ਼ੀ ਚੌਂਕੜਾ ਲਾ ਲੈ, ਉਹਦੇ ਨੇੜੇ ਰੱਬ ਨਹੀਂ ਆਉਂਦਾ। ਹਰ ਜੀਉ ਅਹੰਕਾਰ ਨਾ ਭਾਵਈ, ਵੇਦ ਕੂਕ ਸੁਣਾਵੈ। ਸਿੱਖ ਪਤਾ ਕੌਣ ਹੁੰਦਾ? ਗੁਰ ਕੇ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮਹਿ ਸਹੈ। ਆਪਸ ਕਉ ਕਰ ਕਛ ਨਾ ਜਨਾਵੈ, ਹਰ ਹਰ ਨਾਮ ਹਿਰਦੈ ਸਦ ਧਿਆਵੈ। ਆਪਣੇ ਆਪ ਨੂੰ ਰੰਚਕ ਮਾਤਰ ਵੀ ਗੁਰਾਂ ਦੇ ਅੱਗੇ ਹਸਤੀ ਵਾਲਾ ਨਹੀਂ ਸਮਝਦਾ, ਆਗਿਆ ਮੰਨਦਾ ਉਹ ਸੇਵਕ ਹੈ। ਤੁਸੀਂ ਇੱਥੇ ਆਗਿਆ ਮਨਾਉਣ ਆ ਜਾਂਦੇ ਹੋ, ਅਸੀਂ ਤੇ ਇਦਾਂ ਹੀ ਕਰਨਾ। ਸੇਵਕ ਥੋੜਾ ਹੋਏ, ਸਿੱਖ ਥੋੜਾ ਹੋਏ, ਪਤਾ ਨਹੀਂ ਕੌਣ ਹੋਣਗੇ।
ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਸ। ਮਨ ਵੇਚ ਦਿੱਤਾ ਗੁਰੂ ਨੂੰ। ਵੇਚੇ ਦਾ ਭਾਵ ਹੈ ਇਹ ਗੁਰੂ ਦਾ ਹੋ ਗਿਆ, ਹੁਣ ਇੱਥੇ ਆਪਦੀ ਮੱਤ ਨਹੀਂ ਵਰਤਦਾ ਏ, ਜੋ ਗੁਰੂ ਆਂਦਾ ਉਹ ਕਰਦਾ ਹੈ। ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਆਪਣੀ ਕਿਰਪਾ ਜਿਸ ਆਪ ਕਰੇ ਨਾਨਕ ਸੋ ਸੇਵਕ ਗੁਰ ਕੀ ਮਤ ਲੇ। ਵੱਡੇ ਭਾਗ ਹੋਣ ਤੇ ਗੁਰੂ ਦੀ ਮੱਤ ਤੇ ਕੋਈ ਸੇਵਕ ਚੱਲਦਾ, ਨਹੀਂ ਤੇ ਆਪਣੀ ਮਨਾਉਣ ਬੈਠੇ ਨੇ ਸਾਰੇ। ਹੁਕਮ ਮੰਨਿਆ ਹੋਵੈ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਏਸੀ ਖਸਮੈ ਭਾਵੈ ਸੋ ਕਰੇ ਮਨਹੁ ਚਿੰਦਿਆ ਸੋ ਫਲ ਪਾਏਸੀ ਤਾਂ ਦਰਗਹਿ ਪੈਂਦਾ ਜਾਏਸੀ। ਹੁਕਮ ਮੰਨਣ ਵਾਲਾ ਪ੍ਰਵਾਨ ਹੈ, ਹੁਕਮ ਲਾਗੂ ਕਰਨ ਵਾਲਾ ਨਹੀਂ। ਤੇ ਗੁਰੂ ਦਾ ਹੁਕਮ ਹੈ ਸਫਾ ਵਿਛਾ ਕੇ ਬਹਿਣਾ। ਅਕਬਰ ਬਹਿ ਕੇ ਰੋਟੀ ਖਾਂਦਾ ਭੁੰਜੇ, ਰਾਜਾ ਹੋਵੇਗਾ ਆਪਣੇ ਘਰ, ਤੂੰ ਮੰਤਰੀ ਹੈ, ਰਾਜਾ ਹੈ, ਉੱਚੇ ਵਰਣ ਦਾ ਹੈ, ਬੜਾ ਰੁਤਬਾ ਹੈ ਤੇਰਾ, ਆਪਣੇ ਘਰ ਛੱਡ ਕੇ ਆ, ਇੱਥੇ ਭੁੰਜੇ ਬਹਿੰਦਾ ਹੈ ਸੇਵਕ। ਲੰਗਰ ਲਿਆ ਛਕ, ਸੇਵਾਦਾਰਾਂ ਨੂੰ ਆਂਦਾ ਇਹੋ ਜਿਹਾ ਆਨੰਦ ਅੱਗੇ ਨਹੀਂ ਆਇਆ। ਸੇਵਾਦਾਰਾਂ ਦੇ ਬਾਣੀ ਦਾ ਪ੍ਰਤਾਪ ਹੈ, ਦਸਾਂ ਨੌਆਂ ਦੀ ਕਿਰਤ ਚੋਂ ਲੰਗਰ ਬਣਿਆ ਹੈ, ਠੱਗੀ ਠੋਰੀ ਦਾ ਲੰਗਰ ਨਹੀਂ ਹੈ, ਇਹਦਾ ਰਸਤਾ ਵੱਖਰਾ ਹੈ। ਬਾਦਸ਼ਾਹ ਅਕਬਰ ਬਹੁਤ ਖੁਸ਼ ਹੈ ਤੇ ਹੁਣ ਸੰਗਤ ਚ ਬਹਿ ਗਿਆ ਜਾ ਕੇ ਗੁਰੂ ਅਮਰਦਾਸ ਜੀ ਦੇ ਦਰਸ਼ਨ ਕੀਤੇ। ਕਹਿੰਦਾ ਮਹਾਰਾਜ ਮੈਂ ਵੇਖਿਆ ਏ ਤੁਹਾਡੀ ਪੰਗਤ ਵਿੱਚ ਬ੍ਰਾਹਮਣ, ਵੈਸ਼, ਸ਼ੂਦਰ, ਛਤਰੀ, ਹਿੰਦੂ, ਮੁਸਲਮਾਨ ਸਭੋ ਆ ਕੇ ਬਹਿ ਕੇ ਲੰਗਰ ਛਕ ਲੈਂਦੇ ਨੇ, ਕੋਈ ਤੇਰ ਮੇਰ ਨਹੀਂ ਹੈ। ਮੇਰੀ ਇੱਛਾ ਹੈ ਵੀ ਇਹ ਜਿਹੜਾ ਲੰਗਰ ਹੈ ਇਹਦੇ ਵਿੱਚ ਮੈਂ ਵੀ ਹਿੱਸਾ ਪਾਵਾਂ। ਮੈਂ ਕੁਝ ਤੁਹਾਨੂੰ ਪਿੰਡਾਂ ਦੀ ਜਗੀਰ ਦੇਣੀ ਚਾਹੁੰਦਾ ਜੋ ਇਹ ਖਰਚਾ ਚੱਲਦਾ ਰਵੇ। ਹੁਣ ਰਾਜਿਆਂ ਦੀ ਇੱਕ ਹੋਰ ਆਦਤ ਹੁੰਦੀ ਹੈ, ਦਾਨ ਦੇ ਕੇ ਫਿਰ ਚਾਹੁੰਦੇ ਹੁੰਦੇ ਨੇ ਵੀ ਬੱਲੇ ਬੱਲੇ ਵੀ ਸਾਡੀ ਹੋਵੇ। ਗੁਰੂ ਅਮਰਦਾਸ ਹੱਸ ਪਏ, ਕਹਿੰਦੇ ਅਕਬਰ ਇਹ ਤੇਥੋਂ ਜਗੀਰ ਲੈ ਲਈ ਤੇ ਫਿਰ ਇਹ ਗੁਰੂ ਦਾ ਲੰਗਰ ਥੋੜਾ ਰਿਹਾ, ਇਹਦੇ ਲਿਖਾਉਣਾ ਵੀ ਪੈਣਾ ਵੀ ਅਕਬਰ ਦਾ ਲੰਗਰ ਹੈ। ਤੇ ਕੀ ਪਤਾ ਅਕਬਰ ਦਾ ਰਾਜ ਭਾਗ ਕਿੱਦਣ ਜਾਂਦਾ ਰਵੇ ਤੇ ਲੰਗਰ ਵੀ ਜਾਂਦਾ ਰਵੇਗਾ। ਬਾਦਸ਼ਾਹ ਇਹ ਗੁਰੂ ਦਾ ਲੰਗਰ ਹੈ, ਦਸਾਂ ਨੌਆਂ ਦੀ ਕਿਰਤ ਨਾਲ ਚੱਲਦਾ ਹੈ, ਸਿੱਖਾਂ ਦੇ ਦਸਵੰਧ ਨਾਲ ਚੱਲਦਾ, ਜਗੀਰਾਂ ਨਾਲ ਨਹੀਂ ਚੱਲਦਾ। ਜਗੀਰਾਂ ਤਖਤੋ ਤਾਜ ਸਦੀਵੀ ਨਹੀਂ ਹੁੰਦੇ, ਲੰਗਰ ਸਦੀਵੀ ਚੱਲਣਾ ਹੈ। ਇਹ ਖਜ਼ਾਨੇ ਕਦੇ ਨਹੀਂ ਮੁੱਕਦੇ। ਅਖੁੱਟ ਖਜ਼ਾਨਾ ਸਤਿਗੁਰ ਦੀਆ, ਤੋਟ ਨਹੀਂ ਰੇ ਮੁਕੇ। ਗੁਰੂ ਨੇ ਭੰਡਾਰੇ ਹੀ ਇਦਾਂ ਦੇ ਦਿੱਤੇ ਨੇ। ਗੁਰੂ ਨਾਨਕ ਸਾਹਿਬ ਦੀ ਬਖਸ਼ਿਸ਼ ਹੈ, ਵੀਹਾਂ ਰੁਪਈਆਂ ਦਾ ਲੰਗਰ ਹੀ ਨਹੀਂ ਮੁੱਕਦਾ ਸਿੱਖਾਂ ਤੋਂ।
ਅਕਬਰ ਨੇ ਥਪਲਾ ਖਾਧਾ, ਇਹ ਤੇ ਗੱਲ ਹੋਰ ਬੰਨੇ ਚਲੀ ਗਈ। ਕਹਿੰਦਾ ਮਹਾਰਾਜ ਤੁਸੀਂ ਮਾਨਵਤਾ ਦੀ ਸੇਵਾ ਕਰਦੇ ਹੋ, ਮੇਰੀ ਵੀ ਇਹੀ ਭਾਵਨਾ ਹੈ, ਮੈਂ ਨਹੀਂ ਚਾਹੁੰਦਾ ਵੀ ਮੇਰਾ ਨਾਮਣਾ ਹੋਵੇ, ਬਸ ਤਿਲ ਫੁੱਲ ਮੇਰਾ ਪ੍ਰਵਾਨ ਕਰ ਲਓ, ਮੇਰੀ ਬੇਨਤੀ ਹੈ। ਇੱਕ ਨਾ ਦੇਵਨਾਗਰੀ ਭਾਸ਼ਾ ਦੇ ਵਿੱਚ ਗ੍ਰੰਥ ਹੈ ਦਸ ਗੁਰੂ ਜੋਤ ਦਿਵਾਕਰ ਗ੍ਰੰਥ, ਉਹਦੇ ਵਿੱਚ ਇਹ ਸਾਖੀ ਲਿਖੀ ਹੈ। ਵਿਦਵਾਨ ਪੁਰਸ਼ ਪੰਡਤ ਰਮਿੰਦਰ ਸਿੰਘ ਜੀ ਦਾ ਲਿਖਿਆ, ਉਹਨਾਂ ਦੱਸਿਆ ਹੈ ਵੀ ਜਦੋਂ ਅਕਬਰ ਜਿਆਦੀ ਜਿੱਦ ਕਰੇ ਨਾ ਵੀ ਮੈਂ ਜਗੀਰ ਦੇਣੀ ਦੇਣੀ ਹੈ, ਤੇ ਉਹ ਮਹਾਤਮਾ ਲਿਖਦੇ ਨੇ, ਗੁਰੂ ਅਮਰਦਾਸ ਕਹਿੰਦੇ ਦੋ ਸ਼ਰਤਾਂ ਨੇ, ਅੱਜੇ ਹੀ ਕਬੂਲ ਕਰ, ਤੇਰੀ ਸੇਵਾ ਪ੍ਰਵਾਨ ਕਰ ਲਾਂਗੇ। ਉਹ ਕਹਿੰਦਾ ਨਹੀਂ ਦੱਸੋ। ਕਹਿੰਦੇ ਇੱਕ ਸਤੀ ਪ੍ਰਥਾ ਖਤਮ ਕਰ ਦੇ। ਸਮਝਦੇ ਹੋ ਨਾ, ਘਰ ਵਾਲਾ ਮਰ ਜਾਣਾ ਤੇ ਘਰ ਵਾਲੀ ਨੂੰ ਜ਼ਬਰਨ ਚਿਖਾ ਦੇ ਵਿੱਚ ਨਾਲ ਪਾਇਆ ਜਾਂਦਾ ਸੀ, ਲੂਹਿਆ ਜਾਂਦਾ ਸੀ ਵੀ ਕਿਧਰੇ ਕੋਈ ਹੋਰ ਖਸਮ ਨਾ ਕਰ ਲਵੇ। ਮਹਾਰਾਜ ਕਹਿੰਦੇ ਸਭ ਨੂੰ ਜੀਣ ਦਾ ਹੱਕ ਹੈ, ਕੋਈ ਕਿਸੇ ਨਾਲ ਨਹੀਂ ਮਰਦਾ, ਆਪੋ ਆਪਣੀ ਕਰਮਗਤ ਹੈ, ਜਿਹਦੀ ਆਈ ਹੈ ਉਹਨੂੰ ਜਾਣਾ ਹੀ ਪੈਣਾ ਹੈ। ਇਹ ਜ਼ੁਲਮ ਰੁਕਣਾ ਚਾਹੀਦਾ ਹੈ। ਤੇ ਦੂਸਰਾ ਦੇ ਕਾਲ ਪਿਆ ਹੈ, ਸਭਨਾਂ ਦਾ ਮਾਮਲਾ ਮਾਫ ਕਰ ਦੇ। ਤੋ ਪੰਡਤ ਜ਼ਿਕਰ ਕਰਦੇ ਨੇ, ਕਹਿੰਦੇ ਦੋਵੇਂ ਹੀ ਸ਼ਰਤਾਂ ਅਕਬਰ ਨੇ ਕਬੂਲ ਲਈਆਂ। ਤਾਂ ਹੀ ਕਿਹਾ ਜਾਂਦਾ ਵੀ ਗੁਰੂ ਅਮਰਦਾਸ ਜੀ ਨੇ ਸਤੀ ਪ੍ਰਥਾ ਤੇ ਐਸੀ ਚੋਟ ਕੀਤੀ, ਉਹ ਪ੍ਰਥਾ ਹੀ ਮੁੱਕ ਗਈ। ਹੁਣ ਗੁਰੂ ਅਮਰਦਾਸ ਜੀ ਦੇ ਚਰਨਾਂ ਵਿੱਚ ਅਕਬਰ ਨੇ ਚੁਰਾਸੀ ਪਿੰਡਾਂ ਦਾ ਪਟਾ ਲਿਖਿਆ, ਗੁਰਾਂ ਦੀ ਸਪੁੱਤਰੀ ਬੀਬੀ ਭਾਨੀ ਦੇ ਨਾਮ ਲਿਖ ਕੇ ਦੇ ਦਿੱਤਾ। ਇੱਕ ਇੰਗਲਿਸ਼ ਦਾ ਵਿਦਵਾਨ ਇਹ ਜ਼ਿਕਰ ਕਰਦਾ ਹੈ, ਕਹਿੰਦਾ Akbar was highly impressed by the tradition of langar. ਬਹੁਤ ਖੁਸ਼ ਸੀ ਲੰਗਰ ਦੀ ਪ੍ਰਥਾ ਤੋਂ। ਉਹਨੇ ਆਪਣਾ ਜੋ ਕਿਰਤ ਕਮਾਈ ਦੇ ਵਿੱਚੋਂ ਧਾਨ ਸੀ ਉਹ ਦੇਣਾ ਕੀਤਾ। ਚਲੋ ਆਪਾਂ ਇਹ ਤੇ ਨਹੀਂ ਆਂਦੇ ਵੀ ਇਹ ਰਾਜਿਆਂ ਕੋਲ ਸਾਰੀ ਹੀ ਦਸਾਂ ਨੌਆਂ ਦੀ ਕਿਰਤ ਹੁੰਦੀ ਹੈ, ਪਰ ਕੁਝ ਜਗੀਰਾਂ ਪਰਿਵਾਰ ਚੋਂ ਵੀ ਮਿਲੀਆਂ ਹੁੰਦੀਆਂ ਨੇ, ਕੁਝ ਨਾ ਕੁਝ ਪ੍ਰਾਪਰਟੀ ਲੀਡਰਾਂ ਦੀ ਆਪਦੀ ਵੀ ਹੁੰਦੀ ਹੈ, ਜ਼ਰੂਰੀ ਤੇ ਨਹੀਂ ਸਾਰਾ ਧੱਕੋ ਜ਼ੋਰੀ ਦਾ ਹੀ ਹੋਵੇਗਾ।
ਚਲੋ ਜਿੱਦਾਂ ਉਹਨੂੰ ਭਾਇਆ, ਉਹਨੇ ਗੁਰਾਂ ਦੇ ਚਰਨਾਂ ਵਿੱਚ ਇਹ ਭੇਟਾ ਰੱਖੀ। ਇਦਾਂ ਗੁਰਾਂ ਦੀਆਂ ਖੁਸ਼ੀਆਂ ਲਈਆਂ, ਬਖਸ਼ਿਸ਼ਾਂ ਲੈ ਕੇ ਉਹ ਗਿਆ। ਹੁਣ ਜਦੋਂ ਇਹ ਸਾਖੀ ਦੀ ਗੱਲ ਚੱਲਦੀ ਹੈ ਵੀ ਗੁਰੂ ਦੇ ਦਰ ਤੇ ਭੇਟਾ ਦਿੱਤੀ ਗਈ, ਜੈਸੀ ਤੇਰੀ ਹਸਤੀ ਹੈ ਵੈਸੀ ਤੂੰ ਭੇਟਾ ਦਿੰਨਾ ਹੈ। ਸੌ ਕਮਾਉਣਾ ਹੈ, ਦਸਵੰਧ ਦੇ ਦਸ ਰੁਪਈਏ, ਵੱਧ ਕਮਾਉਣਾ ਹੈ ਦਸਵੰਧ ਦੇ। ਪਰ ਸਾਡੇ ਦਸਵੰਧ ਦਾ ਸਿਸਟਮ ਬੜਾ ਨਿਰਾਲਾ ਹੈ। ਜਦੋਂ ਤੁਸੀਂ ਮੂਰਤੀ ਅੱਗੇ ਭੇਟਾ ਚੜਾਉਂਦੇ ਹੋ ਤੇ ਉਹ ਬ੍ਰਾਹਮਣ ਸਾਰਾ ਹੀ ਛਕ ਜਾਂਦਾ। ਜਦੋਂ ਗੁਰੂ ਅੱਗੇ ਭੇਟਾ ਰੱਖਦੇ ਹੋ ਤੇ ਸੰਗਤ ਹੀ ਛਕਦੀ ਹੈ ਲੰਗਰ ਦੇ ਰੂਪ। ਇਹ ਪ੍ਰਥਾ ਹੈ ਸਿੱਖ ਜਗਤ ਦੀ।